ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਜੀ।
ਨਾਮ ਬਾਈ ਮੇਰਾ ਧਰਮਿੰਦਰ ਸਿੰਘ ਜੀ, ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਜੀ। ਨੰਬਰ ਦੱਸੋ ਵੀਰੇ ਆਪਣਾ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਦੁਬਾਰੇ ਫਿਰ ਦੱਸ ਦਿਓ ਵੀਰੇ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਹਾਂਜੀ, ਇਹ ਦਿਖਾਓ। ਹਾਂ, ਇਹਦਾ ਡਿਟੇਲ ਦੱਸੋ ਜੀ ਇਹਦੇ ਬਾਰੇ।
ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖਦੇ ਪਏ ਹੈਗੇ, ਸਾਢੇ ਛੇ ਮੰਥ ਦੀ ਪ੍ਰੈਗਨੈਂਟ ਹੈਗੀ, ਚੈੱਕ ਪਾਸ ਹੈਗੀ, ਮੈਸੀ ਬੋਲ ਦੀ ਖੁਦ ਹੈਗੀ ਪੀਡੀਐਫ ਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਗੇ ਵੀਰੇ ਏਬੀਐਸ ਅਰਮਾਡਾ ਬੋਲ ਤੋਂ ਸੈਕਸਡ ਤੋਂ ਗੱਭਣ ਹੈਗੀ, ਆਪਾਂ ਤੋਰ ਕੇ ਦਿਖਾ ਦਿੰਦੇ ਹਾਂ, ਆਪਣੇ ਕੋਲੇ ਫਾਰਮ ਦੇ ਨਗ ਹੈਗੇ ਜਿਹੜੇ ਸੇਲ ਵਾਸਤੇ ਅੱਜ।
ਠੀਕ ਹੈ ਜੀ।
ਹਾਂਜੀ, ਜਿਹੜੀ ਫੇਸ ਦੀ ਬਿਊਟੀ ਆ ਵੱਛੀ ਦੀ ਉਹ ਦੇਖ ਲਓ ਤੁਸੀਂ,
ਹਾਂਜੀ ਹਾਂਜੀ, ਫੇਸ ਦਿਖਾਈ ਜਾਣਾ ਵੀ, ਦੇਖ ਸਕਦੇ ਹੋ ਫੇਸ।
ਪਿੱਠ ਪੁੜੇ ਦੀ ਚੌੜਾਈ ਢਾਂਚਾ।
ਠੀਕ ਹੈ ਜੀ। ਠੀਕ ਹੈ ਭਰਾ, ਮੋੜ ਲਾ। ਬਾਈ ਦੇਖ ਸਕਦੇ ਹੋ, ਬਾਈ ਜੀ ਨੇ ਤੁਹਾਨੂੰ ਡਿਟੇਲ ਦੇ ਦਿੱਤੀ ਤੇ ਕਰਦੇ ਹਾਂ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ, ਪੁੱਛਦੇ ਹਾਂ ਕੀ ਮੁੱਲ ਵਾੜੀ ਆ। ਹਾਂਜੀ ਬਾਈ, ਕੀ ਮੁੱਲ ਵਾੜੀ ਹੈ ਜੀ ਇਹਦੀ?
ਮੁੱਲ ਵਾਲੀ ਵੀਰੇ ਇਹਦਾ ਸੱਠ ਹਜ਼ਾਰ ਰੁਪਇਆ ਜੀ, ਮਾਨਤਾਨ ਹੋ ਜੂ ਜਾਇਜ਼ ਜਿਹਾ ਵਿੱਚੋਂ।
ਠੀਕ ਹੈ ਜੀ।
ਥੱਲੋਂ ਥਣ ਝੋਲੀ ਦੀ ਦੇਖੋ ਵੱਛੀ ਤੁਸੀਂ, ਪੂਰੀ ਖੁੱਲੀ ਡੁੱਲੀ ਹੈਗੀ।
ਠੀਕ ਠੀਕ ਹੈ ਜੀ।
ਹਾਂ
ਦੇਖੋ ਜੀ, ਇੱਕ ਬਚੀ ਹੈ ਥੋੜੀ ਥਣ ਦੀ ਇਹਦਾ ਕੋਈ ਗੱਲ।
ਹਾਂ, ਫੋਟ ਹੈਗੀ ਹੈ ਜ਼ਰੂਰ, ਉਹ ਵਿਖਰੀ ਹੈਗੀ, ਥਣ ਚਾਰੇ ਵਿਖਰੇ ਵਿਖਰੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਹੋਰ ਦੂਜੀ ਦਿਖਾਓ।
ਅੱਗੇ ਦੂਜੇ ਨੰਬਰ ਤੇ ਵੀਰੇ ਇਹ ਵੀ ਪ੍ਰੈਗਨੈਂਟ ਆ ਵਹਿੜ ਹੈਗੀ, ਢਾਈ ਮਹੀਨਿਆਂ ਦੀ ਚੈੱਕ ਪਾਸ ਹੈ, ਕੋਈ ਵੀ ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ ਹੈਗਾ ਬਾਈ।
ਠੀਕ ਹੈ ਜੀ।
ਚਾਰ ਦੰਦ ਹੈਗੀ ਵੀਰੇ, ਚੌਕ ਚੱਕੀ ਵੀ ਆ ਵੱਛੀ ਦੀ ਮੂੰਹੋਂ।
ਠੀਕ ਹੈ ਜੀ।
ਹਮਰ ਬੁੱਲ ਦੀ ਵੀਰੇ ਖੁਦ ਹੈਗੀ ਵੱਛੀ, ਫਾਰਮ ਦੀ ਹੈਗੀ, ਟੈਗ ਸਾਰੇ ਪਏ ਹੋਏ ਹੈਗੇ ਵੱਛੀਆਂ ਦੇ।
ਠੀਕ ਹੈ ਜੀ।
ਹਾਂਜੀ,
ਦੇਖ ਸਕਦੇ ਹੋ ਜੀ, ਢਾਈ ਮਹੀਨੇ ਦੀ ਬਾਈ ਕਹਿੰਦਾ ਗੱਭਣ। ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਅਰਮਾਡਾ ਤੋਂ ਵੀਰੇ ਅੱਗੇ ਗੱਭਣ ਹੈਗੀ ਇਹ। ਹਾਂਜੀ,
ਦੇਖ ਸਕਦੇ ਹੋ ਬਾਈ। ਹਾਂਜੀ, ਮੋੜ ਲਓ ਜੀ।
ਪਿੱਠ ਪੂੜੇ ਦੀ ਵੱਛੀ ਦੀ ਚੜਾਈ, ਰੰਗ ਰੂਪ, ਜਿਹੜੀ ਬਿਊਟੀ ਆ ਉਹ ਤੁਸੀਂ ਦੇਖ ਸਕਦੇ ਹੋ ਵੱਛੀ 'ਚ।
ਹਾਂਜੀ ਹਾਂਜੀ, ਰੰਗ ਰੁੰਗ ਬਹੁਤ ਵਧੀਆ। ਇਹਦਾ ਫੇਸ ਦਿਖਾ ਦਿਓ ਜੀ ਮਾੜਾ ਜਿਹਾ।
ਫੇਸ ਦਿਖਾ ਦੇਣੇ।
ਠੀਕ ਹੈ ਵੀਰੇ, ਲੈ ਜਾਓ ਉਧਰ। ਹਾਂਜੀ ਭਰਾ, ਕੀ ਮੁੱਲ ਵਾੜੀ ਵੀਰੇ ਦਾ?
ਇਹਦਾ ਵੀਰੇ ਪੈਂਤੀ ਹਜ਼ਾਰ ਰੁਪਇਆ ਜੀ।
ਪੈਂਤੀ ਹਜ਼ਾਰ ਰੁਪਏ।
ਹਾਂਜੀ, ਮਾਨਤਾਨ ਹੋ ਜੂ ਇਹਦੇ ਚੋਂ ਜੀ।
ਹਾਂਜੀ ਬਾਈ, ਦੇਖ ਸਕਦੇ ਹੋ, ਪੈਂਤੀ ਹਜ਼ਾਰ ਰੁਪਏ ਜੀ। ਹਾਂਜੀ ਆ।
ਜਿਹੜੀ ਆਪਾਂ ਅੱਗੇ ਤੀਜੇ ਨੰਬਰ ਤੇ ਬਾਈ ਵੱਛੀ ਦੇਖਦੇ ਪਏ ਹੈਗੇ, ਮੈਸੀ ਬੋਲ ਦੀ ਵੀਰੇ ਖੁਦ ਹੈਗੀ ਪੀਡੀਐਫ ਦੀ।
ਹਾਂਜੀ। ਠੀਕ ਹੈ ਜੀ।
ਸਾਢੇ ਕੁ ਤੇਰਾਂ ਮੰਥ ਦੀ ਵੱਛੀ ਦੀ ਉਮਰ ਹੈਗੀ ਤੇ ਹਾਈਟ ਲੈਂਥ ਤੁਸੀਂ ਦੇਖ ਸਕਦੇ ਹੋ। ਮਦਰ ਰਿਕਾਰਡ ਬਾਈ ਛੱਤੀ ਕਿਲੋ ਦਾ ਜੀ, ਕੱਚੀ ਦੰਦੀ ਹੈ ਖੀਰੀ ਵੱਛੀ, ਥੱਲੋਂ ਝੋਲੀ ਦੇਖੋ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ।
ਹਾਂ, ਮੰਨ ਲਓ ਆਪਾਂ ਤੋੜ ਕੇ ਨਹੀਂ ਦਿਖਾਉਂਦੇ, ਵੱਛੀਆਂ ਧੱਕਾ ਕਰਦੀਆਂ ਨੇਗੀਆਂ ਕਿਉਂਕਿ ਨਗ ਆਪਣੇ ਕੋਲੇ ਕਾਫੀ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਤੀਹ ਹਜ਼ਾਰ ਰੁਪਇਆ ਮੁੱਲ ਹੈ ਜੀ, ਮਾਨਤਾਨ ਹੋ ਜੂ ਵੀਰੇ।
ਠੀਕ ਹੈ ਬਾਈ, ਤੀਹ ਹਜ਼ਾਰ ਰੁਪਇਆ, ਠੀਕ ਹੈ ਜੀ ਮੁੱਲ।
ਹਾਂਜੀ, ਅੱਗੇ ਬਾਈ ਜਿਹੜੀ ਆਪਾਂ ਚਾਰ ਨੰਬਰ ਤੇ ਵਹਿੜ ਦੇਖਦੇ ਪਏ ਹੈਗੇ, ਸਵਾ ਕੁ ਸਾਲ ਦੀ ਉਮਰ ਹੈਗੀ ਵੱਛੀ ਦੀ, ਥਣ ਝੋਲੀ ਦੀ ਸਾਫ ਹੈਗੀ, ਥਣ ਚਾਰੇ ਨਿਖੜਵੇਂ ਗੈਪ ਤੇ, ਕੋਟ ਛਾਂਗ ਭੋਰਾ ਵੀ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਿੱਠ ਪੂੜੇ ਦੀ ਚੜਾਈ ਦੇਖ ਲਓ ਵੱਛੀ ਦੀ, ਏਬੀਐਸ ਦੇ ਵੀਰੇ ਫਰੀਡਮ ਬੁੱਲ ਦੀ ਵੱਛੀ ਹੈਗੀ।
ਠੀਕ ਹੈ ਜੀ।
ਮਦਰ ਰਿਕਾਰਡ ਵੀਰੇ ਤੇਤੀ ਚੌਂਤੀ ਕਿਲੋ ਦਾ ਜੀ ਇਹਦਾ, ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਆ, ਮਾਨਤਾਨ ਹੋ ਜੂ ਮੌਕੇ ਤੇ ਜੀ।
ਠੀਕ ਹੈ ਜੀ।
ਪਿੱਠ ਪੂੜੇ ਦੀ ਚੜਾਈ ਦੇਖੋ ਵੱਛੀ ਦੀ ਤੁਸੀਂ,
ਠੀਕ ਹੈ ਜੀ, ਦੇਖ ਸਕਦੇ ਬਾਈ ਜੀ ਸਾਰਾ।
ਮਾੜਾ ਜਿਹਾ ਕੈਮਰਾ ਥੱਲੇ ਲਿਆ, ਥਣਾਂ ਵੱਲ ਜ਼ਰੂਰ ਮਾਰ ਦਿਓ, ਥਣ ਚਾਰੇ ਨਿਖੜਵੇਂ ਹੈਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨੇ ਦੱਸਤਾ ਜੀ ਰੇਟ, ਛੇ ਹਜ਼ਾਰ ਰੁਪਏ। ਕੱਦ ਕੁੱਦ ਦੇਖ ਸਕਦੇ ਹੋ।
ਅੱਗੇ ਬਾਈ ਪੰਜ ਨੰਬਰ ਤੇ ਵੱਛੀ ਜਿਹੜੀ ਦੇਖਦੇ ਆਪਾਂ,
ਹਾਂਜੀ ਹਾਂਜੀ।
ਸਵਾ ਸਾਲ ਦੀ ਬਾਈ ਵੱਛੀ ਹੈਗੀ।
ਠੀਕ ਹੈ ਜੀ।
ਪੀਡੀਐਫ ਇਹਦੇ ਗਲੈਕਸੀ ਬੁੱਲ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ।
ਥਣ ਝੋਲੀ ਦੀ ਪੂਰੀ ਸਾਫ ਆ, ਤੇਤੀ ਚੌਂਤੀ ਕਿਲੋ ਮਦਰ ਰਿਕਾਰਡ ਹੈਗਾ ਜੀ।
ਠੀਕ ਹੈ ਜੀ।
ਪਿੱਠ ਪੁੜੇ ਦੀ ਚੜਾਈ, ਹਾਈਟ, ਲੈਂਥ, ਵੱਛੀ ਦੀ ਬੋਦੀ ਬੂਦੀ ਤੁਸੀਂ ਦੇਖ ਸਕਦੇ ਹੋਗੇ।
ਠੀਕ ਹੈ ਜੀ।
ਫੁੱਲ ਕੁਆਲਿਟੀ ਦੇ ਵਿੱਚ ਹੈਗੀ ਬਾਈ।
ਠੀਕ ਹੈ ਜੀ।
ਤੇਤੀ ਚੌਂਤੀ ਕਿਲੋ ਮਾਂ ਦਾ ਰਿਕਾਰਡ ਹੈ ਜੀ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਬਾਈ ਜੀ ਪੱਚੀ ਹਜ਼ਾਰ ਰੁਪਇਆ ਮੁੱਲ ਮੰਗਦਾ ਬਾਈ, ਬਾਕੀ ਕਹਿੰਦਾ ਮਾਣ ਤਾਨ ਤੇ ਮੌਕੇ ਤੇ ਕਰ ਦਾਂਗੇ, ਦੇਖ ਸਕਦੇ ਹੋ।
ਇਹ ਆਪਣੇ ਕੋਲੇ ਸੀਗੀ ਜੀ ਪੰਜ ਨੰਬਰ ਤੇ।
ਠੀਕ ਹੈ ਜੀ।
ਅੱਗੇ ਆਪਣੇ ਕੋਲੇ ਬਾਈ ਛੇ ਨੰਬਰ ਤੇ ਆ ਗਈ ਵੈੜ।
ਠੀਕ ਹੈ ਜੀ।
ਸੈਕਿੰਡ ਟਾਈਮਰ ਸੂਗੀ ਇਹ ਵਿੱਚ ਵੈੜ।
ਠੀਕ ਹੈ ਜੀ।
ਚਾਰ ਮਹੀਨਿਆਂ ਤੋਂ ਪਲੱਸ ਗੱਭਣ ਹੈਗੀ ਵੱਛੀ ਇਹ।
ਠੀਕ ਹੈ ਜੀ।
ਮਤਲਬ ਇਹਨੇ ਵੀਰੇ ਪਹਿਲੇ ਸੂਏ ਚੌਵੀ ਕਿਲੋ ਦੁੱਧ ਪਾਇਆ ਹੈਗਾ।
ਠੀਕ ਹੈ ਜੀ।
ਪਿੱਠ ਪੁੜੇ ਜਿਹੜੀ ਚੜਾਈ ਹੈ ਤੁਸੀਂ ਦੇਖ ਸਕਦੇ ਹੋ, ਜੀ ਨਹੀਂ ਲਾਇਆ ਉਹਦਾ ਕਰਕੇ ਹਜੇ ਕੱਖ ਪੱਠੇ ਖਾਦੇ ਨੇ ਡੱਕ ਕੇ।
ਠੀਕ ਹੈ ਜੀ।
ਥਣਾਂ ਦੀ ਥੱਲਿਓਂ ਸਾਫ ਸੁਥਰੀ ਹੈਗੀ। ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਆ, ਮਾਣ ਤਾਨ ਹੋ ਜੂ ਜ਼ਰੂਰ ਮੌਕੇ ਤੇ ਜੀ ਥੋੜਾ ਬਹੁਤਾ।
ਠੀਕ ਹੈ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ। ਆ ਦੇਖ ਸਕਦੇ ਹੋ ਬਾਈ ਜੀ, ਬਾਈ ਜੀ ਕਹਿੰਦਾ ਤੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਬਾਈ ਨੇ ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਕਰ ਦੂੰ।
ਇਹ ਆਪਣੀ ਸੀਗੀ ਬਾਈ ਛੇਵੇਂ ਨੰਬਰ ਤੇ ਜੀ।
ਹਾਂਜੀ ਬਾਈ ਦਿਖਾਓ।
ਅੱਗੇ ਬਾਈ ਆਪਣੇ ਕੋਲ ਸੱਤਵੇਂ ਨੰਬਰ ਤੇ ਹੈਗੀ ਵੈੜ, ਤਾਜੀ ਸੂਈ ਹੈ ਜੀ ਇਹ।
ਠੀਕ ਹੈ ਜੀ।
ਇਹਦੇ ਥੱਲੇ ਅਠਾਰਾਂ ਤੋਂ ਵੀਹ ਕਿਲੋ ਦੇ ਦੁੱਧ ਵਿੱਚ ਕਾਰ ਰੈਡੀ ਹੈਗਾ। ਥਣ ਝੋਲੀ ਤੁਸੀਂ ਦੇਖ ਲਓ ਥੱਲੇ, ਥਣ ਥੁਣ ਥੱਲੇ ਨਿਖੜਵੇਂ ਹੈਗੇ,
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਮੁੱਠੀ ਵਾਲਾ ਥਣ ਲੱਗਾ ਬਾਈ, ਦੇਖ ਸਕਦੇ ਹੋ।
ਮੁੱਠੀ ਵਾਲਾ ਥਣ ਲੱਗਾ ਜੀ ਪੂਰਾ। ਹਾਂਜੀ, ਥਣ ਚਵਾਈ ਦੀ ਪੂਰੀ ਸਾਫ ਹੈਗੀ, ਬੱਚਾ ਛੱਡਣ ਦੀ ਲੋੜ ਨਹੀਂ। ਮਗਰ ਇਹਦੇ ਬੱਚਾ ਹੈਗਾ ਜੀ, ਬੱਚਾ ਵੀ ਦਿਖਾ ਦਿੰਦੇ ਆਪਾਂ ਕੈਮਰਾ ਮਾਰ ਕੇ ਜੀ।
ਠੀਕ ਹੈ। ਇਹਦਾ ਮੁੱਲ ਬਾੜੀ ਦੱਸ ਦਿਓ ਜੀ ਆਪਣਾ।
ਇਹਦਾ ਮੁੱਲ ਵਾੜੀ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਜੀ ਆਪਾਂ ਇਹ।
ਠੀਕ ਹੈ, ਮੁੱਲ ਸੱਠ ਹਜ਼ਾਰ ਬਾਈ ਕਹਿੰਦਾ, ਪਚਵੰਜਾ ਹਜ਼ਾਰ।
ਮੰਨ ਲਓ ਅਠਾਰਾਂ ਤੋਂ ਲੈ ਕੇ ਵੀਹ ਕਿਲੋ ਦੇ ਵਿਚਕਾਰ ਰੈਡੀ ਹੈਗਾ, ਅਠਾਰਾਂ ਤੋਂ ਪਲੱਸ ਦੁੱਧ ਹੈਗਾ ਜੀ। ਕੋਈ ਬੰਦਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਕੋਈ ਆਪਦੀ ਤਸੱਲੀ ਕਰਨੀ ਕਰ ਸਕਦਾ ਜੀ।
ਠੀਕ ਹੈ ਜੀ।
ਤੀਜਾ ਸੂਆ ਇਹ ਸੂਈ ਹੈਗੀ, ਛੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ।
ਠੀਕ ਹੈ ਜੀ, ਦਿਖਾ ਦਿਓ
ਬਸ ਮਗਰ ਇਹਦੇ ਬੱਚਾ ਹੈਗਾ ਜੀ, ਆ ਤੁਸੀਂ ਦੇਖ ਲਓ।
ਜੀ ਇਹਦਾ। ਆਹ ਦੇਖ ਸਕਦੇ ਹੋ ਬੱਸਾ ਇਹਦਾ ਮਗਰ।
ਹਾਂਜੀ, ਛੇ ਦਿਨ ਸੂਈ ਨੂੰ ਹੋ ਗਏ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਵੀਡੀਓ ਤਾਂ ਨਹੀਂ ਬਣਾਈ ਅਸੀਂ, ਉਹ ਦਿਖਾ ਰਹੇ ਹਾਂ ਤੁਹਾਨੂੰ। ਬਾਈ ਕਹਿੰਦਾ ਜੀ ਵਿਕੀਆਂ ਵੀ ਆ ਇਹ ਬੱਸੀਆਂ, ਠੀਕ ਹੈ ਜੀ ਸਾਰੀਆਂ। ਬਾਈ ਦਾ ਵਪਾਰ ਦਾ ਕੰਮ ਆ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਆਪਣਾ ਬਰਨਾਲਾ ਜੀ।
ਠੀਕ ਹੈ ਜੀ। ਜੀਤਾ ਫਾਰਮ ਡੇਅਰੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਅਸੀਂ ਵੀਡੀਓ ਬਣਾ ਬਣਾ ਕੇ ਦਿਖਾਈਏ ਜੀ। ਬਾਈ ਜੀ ਦੱਸੋ ਫਿਰ।
ਲਾਸਟ ਵੱਛੀ ਹੈ ਬਾਈ ਇਹਦੀ, ਸੱਤ ਕੁ ਮੰਥ ਦੀ ਵੱਛੀ ਦੀ ਉਮਰ ਹੈ ਜੀ।
ਠੀਕ ਹੈ ਜੀ।
ਬੱਤੀ ਤੇਤੀ ਕਿਲੋ ਦਾ ਵੀਰੇ ਮਦਰ ਰਿਕਾਰਡ ਹੈਗਾ। ਥਣ ਝੋਲੀ ਦੀ ਥੱਲੋਂ ਸਾਫ ਹੈਗੀ, ਥਣ ਦਿਖਾ ਦਿਓ ਜ਼ਰੂਰ ਕੈਮਰਾ ਮਾਰ ਕੇ ਵਾਲਾ।
ਠੀਕ ਠੀਕ ਹੈ ਜੀ।
ਝੋਲੀ ਦੇਖ ਲਓ, ਵੱਛੀ ਹਜੇ ਛੋਟੀ ਹੈਗੀ, ਝੋਲੀ ਦੇਖੋ ਵੱਛੀ ਥੱਲੇ।
ਹਾਂਜੀ ਹਾਂਜੀ, ਬਹੁਤ ਵਧੀਆ ਜੋੜੀ ਹੈ ਜੀ। ਹਾਂਜੀ ਵੀਰ, ਇਹ ਕੀ
ਅਰਮਾਡਾ ਬੋਲਦੀ, ਅਰਮਾਡਾ ਬੋਲਦੀ ਬਾਈ ਵੱਛੀ, ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਸਵਾ ਜੀ ਦਸ ਹਜ਼ਾਰ ਰੁਪਏ ਡਿਮਾਂਡ ਆ ਬਾਈ ਕਹਿੰਦਾ। ਹਰਮਾਲਾ ਉਹਦੀ ਦੱਸੀ ਹੈ ਜੀ। ਨੰਬਰ ਫੇਰ ਦੱਸ ਦਿਓ ਜੀ ਦੁਬਾਰਾ।
ਕੰਟੈਕਟ ਨੰਬਰ ਆਪਣਾ ਜੀ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਜੀ। ਪਿੰਡ ਆਪਣਾ ਬਾਈ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ ਆਪਾਂ ਨੂੰ ਪੈਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ ਮੰਨ ਲਓ ਵੀ ਬਾਈ ਦਾ ਮਿੰਨੀ ਫਾਰਮ ਆ ਜੀ, ਸਾਰਾ ਦੇਖ ਸਕਦੇ ਹੋ ਸਾਰਾ ਬਾਈ ਲਿਆਉਂਦਾ ਤੇ ਵੇਚਦਾ ਜੀ। ਜੇ ਕਿਸੇ ਨੇ ਬਾਈ ਨਾਲ ਕਨੈਕਟ ਕਰਨਾ, ਨੰਬਰ ਤੁਹਾਨੂੰ ਦੁਬਾਰੇ ਫਿਰ ਦੱਸਤਾ, ਸਕਰੀਨ ਤੇ ਵੀ ਲਾਵਾਂਗੇ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।